ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆ, ਇੱਕ ਤਾਜੀ ਸੂਈ ਤੇ ਦੋ ਗੱਭਣ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ ਜੀ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ ਜੀ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂਜੀ, 90410 88878 ਜੀ।
ਠੀਕ ਆ ਬਾਈ।
ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ ਬਾਈ, ਕਦੋਂ ਸੂਈ ਆ?
ਇਹਨੂੰ ਅੱਜ ਹੋ ਗਿਆ ਦੂਜਾ ਦਿਨ ਜੀ।
ਠੀਕ ਆ ਬਾਈ, ਬੱਚਾ ਕੀ ਦਿੱਤਾ ਬਾਈ?
ਹਾਂਜੀ, ਪਿੱਛੇ ਵੱਛੀ ਹੈ ਜੀ।
ਵੱਛੀ ਬਹੁਤ ਪਿਆਰੀ ਆ ਯਾਰ, ਹਨਾ?
ਹਾਂਜੀ, ਬਹੁਤ ਸੋਹਣੀ ਹੈ ਜੀ।
ਛੋਟਾ ਛੋਟਾ ਕੰਨ ਆ, ਬਾਕੀ ਬਹੁਤ ਚੰਗੀ ਵੱਛੀ ਆ, ਬਰੀਡ ਵਾਲੀ ਵੱਛੀ ਆ ਪੂਰੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਹੋਊ ਹੁਣ ਬਾਈ 8 ਲੀਟਰ ਜੀ।
ਠੀਕ ਆ ਬਾਈ, 8 ਲੀਟਰ ਬੋਲਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੰਡੀ ਸੀਲ ਪੂਰੀ ਆ ਬਾਈ?
ਹਾਂ, ਠੰਡੀ ਹੈ ਜੀ।
ਠੀਕ ਆ ਬਾਈ, ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ।
ਠੰਡੀ ਠੁੰਡੀ ਤਾਂ ਵਿਚਾਰੀ ਬਹੁਤ ਵਧੀਆ।
ਬਾਕੀ ਗਰਮੀ ਗੁਰਮੀ ਨਾ ਮਾਤਰ ਮੰਨਦੀ ਆ, ਹਨਾ?
ਹਾਂ, ਨਹੀਂ ਗਰਮੀ ਮੰਨਣ ਵਾਲੀਆਂ ਹੈ ਨਹੀਂ, ਕਰਾਓ ਸਾ ਬਾਈ ਯਾਰ।
ਹਾਂ, ਕ੍ਰਾਸ ਬਰੀਡ ਆ ਬਾਈ। ਬਾਕੀ ਕੱਦ ਵਿੱਡ ਵਧੀਆ ਹਨਾ, ਲਿੱਸੀ ਲੁੱਸੀ ਨਹੀਂ ਹੈਗੀ ਕਿਸੇ ਪਾਸੇ।
ਹਾਂ ਹਾਂ, ਸੋਹਣੀ। ਨਹੀਂ ਨਹੀਂ ਨਹੀਂ, ਤੇਰਾ ਸੂ ਕੇ ਪਸ਼ੂ ਮਾੜਾ ਜਾਪੇ ਚ ਹੋ ਜਾਂਦਾ ਜੀ।
ਸਹੀ ਗੱਲ ਆ ਬਾਈ। ਹਾਂ, ਬਾਕੀ ਐ ਆਰਡਰ ਬਹੁਤ ਕਮਾਲ ਦਾ ਯਾਰ।
ਹਾਂਜੀ ਹਾਂਜੀ ਹਾਂਜੀ। ਥਾਂ ਤੁਹਾਨੂੰ ਬਹੁਤ ਚੰਗਾ ਲੱਗਾ, ਧਾਰ ਬਹੁਤ ਸੋਹਣੀ ਹੈ ਜੀ।
ਸਹੀ ਗੱਲ ਆ ਬਾਈ। ਕਿੰਨਾ ਕੁ ਬੋਲਾ ਕੱਢਿਆ ਬਾਈ?
8 ਲੀਟਰ ਹੋਊਗਾ ਬਾਈ ਯਾਰ।
ਠੀਕ ਆ।
ਹਾਂਜੀ।
ਤੇ ਜਾਇਜ਼ ਜਾਂ ਕੀ ਮੁੱਲ ਆ ਇਹਦਾ?
ਇਹ ਦੇ ਦਾਂਗੇ ਜੀ 45,500 ਰੁਪਏ ਦੀ।
45,500 ਦੀ। ਬਾਕੀ ਦੇਖ ਸਕਦੇ ਹੋ।
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਜਿਵੇਂ ਮਰਜ਼ੀ ਬਹਿ ਜਾਓ, ਲਓ ਧਾਰਾਂ ਮਾਰ ਦਿੰਦੇ ਆਪਾਂ, ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਆ ਦੇਖ ਸਕਦੇ ਹੋ, ਧਾਰਾਂ ਬਹੁਤ ਚੰਗੀਆਂ, ਗੁੱਥੀ ਵੀ ਪੜਦੀ ਆ ਬਾਈ, ਹਨਾ ਥੱਲੇ।
ਹਾਂਜੀ ਹਾਂਜੀ, ਬਹੁਤ ਪੋਲੀ ਚਵਾਈ,
ਸਹੀ ਗੱਲ ਆ ਬਾਈ, ਬਹੁਤ ਚੰਗੀਆਂ ਧਾਰਾਂ। ਬਾਕੀ ਧਾਰ ਪੋਲੀ ਆ।
ਪੋਲੀ ਹੈ ਜੀ, ਪੋਲੀ।
ਠੀਕ ਆ ਬਾਈ। ਬਾਕੀ ਠੰਡੀ ਸੀਲ ਮੇਨ ਹੁੰਦਾਗਾ, ਠੰਡੀ ਸੀਲ ਫੁੱਲ ਆ, ਹਨਾ?
ਹਾਂ, ਠੰਡੀ ਸੀ, ਵਧੀਆ ਜੀ।
ਠੀਕ ਆ ਬਾਈ। ਮੁੱਲ ਬਾਈ ਇਹਦਾ ਜਾਇਜ਼ ਆ, ਮਤਲਬ ਦੱਸ ਹੀ ਦਿੱਤਾ ਤੁਸੀਂ 45,500 ਰੁਪਿਆ।
ਹਾਂ, 45.5 ਜੀ। ਹਾਂਜੀ, ਕਰ ਦਾਂਗੇ ਬਾਈ ਯਾਰ, ਬੋਲੋ ਜੈ ਜੀ ਪਾਤਾ ਆਪਾਂ।
ਬਾਕੀ ਮਾਨਤਾਨ ਹੋ ਜੂ ਮੌਕੇ ਤੇ। ਹਾਂ, ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਬਾਈ 2 ਨੰਬਰ।
ਇਹ ਮੂੰਹ ਤੋਂ 6 ਦੰਦ ਆ ਜੀ, ਪਹਿਲਾ ਸੂਆ ਸੂੰਦੀ ਹੈ ਜੀ।
ਠੀਕ ਆ ਬਾਈ, ਪਹਿਲਾ ਸੂਆ ਸੂੰਦੀ ਆ ਕਿ ਮੂੰਹੋਂ ਛੇ ਦੰਦ ਆ।
ਹਾਂਜੀ। ਹਾਂ, ਹਜੇ 10 ਦਿਨ ਦੀ ਕੱਚੀ ਹੋਊਗੀ, ਹਫਤੇ ਦਾ ਹਫਤਾ ਆਰਾਮ ਨਾਲ ਲੈ ਜੂਗੀ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਇਹ ਬਾਲਟੀ ਨਾਲ ਦੱਸੀ ਜਾਂਦੇ ਆ। ਬਾਕੀ ਲੇਵਾ ਬਹੁਤ ਵਧੀਆ ਹੈ ਨਾ, ਆਰਡਰ ਕੁਆਲਿਟੀ ਦੇਖ।
ਹਾਂਜੀ ਹਾਂਜੀ। ਹਾਂ, ਪਟਨਾ ਕੰਪਿਊਟਰ ਉਹਦੀ ਹੈ ਜੀ।
ਹਾਂ, ਸਹੀ ਗੱਲ ਆ, ਕਾਗਜ਼ ਵਰਗਾ ਲੇਵਾ ਬਾਈ।
ਹਾਂ, ਸਹੀ ਗੱਲ ਹੈ, ਦੁੱਧ ਪਾਊਗੀ, ਦੁੱਧ ਪਾ ਦੂ 18-19 ਲੀਟਰ ਜੀ।
ਸਹੀ ਗੱਲ ਆ ਬਾਈ। ਥਣ ਥਣ ਹਵਾਨਾ ਬਹੁਤ ਚੰਗਾ। ਸਹੀ ਗੱਲ ਆ। ਬਾਕੀ ਨਾੜ ਨੂੜ ਦੇਖੋ, ਬਹੁਤ ਚੰਗੀ ਨਾੜ ਆ ਗਈ ਆਰਡਰ ਵਾਲੀ। ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਕੁਆਲਿਟੀ।
ਖੋਲ ਲਓ ਬਾਈ, ਤੋਰ ਕੇ ਦਿਖਾ ਦਿਓ।
ਬਾਕੀ ਕੱਦ ਕਾਠ ਵਾਲੀ ਹੈ ਜੀ।
ਬਾਕੀ ਇਹ ਵੀ ਗਰਮੀ ਗੁਰਮੀ ਜਮਾ ਨਹੀਂ ਮੰਨਦੀਆਂ, ਇਹ ਤਾਂ ਫੈਟ ਫੂਟ ਬਹੁਤ ਚੰਗੀ ਆਉਂਦੀ ਆ ਇਹਨਾਂ ਨੂੰ।
ਹਾਂ, ਫੈਟ ਵਧੀਆ ਆਊਗੀ ਬਾਈ ਯਾਰ।
ਸਹੀ ਗੱਲ ਆ ਬਾਈ। ਕਿੰਨਾ ਕੁ ਦੁੱਧ ਪਿਆ ਦੂ ਬਾਈ?
ਦੁੱਧ ਪਿਆ ਦੂ 18 ਲੀਟਰ ਜੀ।
ਠੀਕ ਆ ਬਾਈ,
ਵਧੀਆ ਆਰਾਮ ਨਾਲ ਕੱਢੂ, ਐਡਾ ਕੱਦ ਕਾਠ ਵਾਲੀ, ਇਹਨੇ ਨਾ ਕੱਢੇ ਤਾਂ ਕੱਢਣਾ ਕਿਹਨੇ ਜੀ।
ਸਹੀ ਗੱਲ ਆ ਬਾਈ। ਕੱਦ ਵੱਡ ਬਹੁਤ ਆ, ਕੋਈ ਲਿੱਸੀ ਨਹੀਂ ਕਿਸੇ ਪਾਸੇ ਤੋਂ, ਪੂਰੀ ਨਿੱਗਰ ਆ ਗਈ ਵੈਸੇ, ਪਲੀ ਸਮੀ ਪੂਰੀ ਹੋਈ ਆ।
ਹਾਂਜੀ ਹਾਂ, ਆਈ ਹੈ ਜੀ, ਪੂਰੀ ਗਈ ਜੀ, ਸਹੀ ਗੱਲ। ਚਾਰੂ ਚੂਰੂ ਬਹੁਤ ਆ ਜੀ।
ਸਹੀ ਗੱਲ ਆ। ਤੇ ਇਹਦਾ ਦੇਣ ਲੈਣ ਮੁੱਲ ਬਾਈ ਜਾਇਜ਼ ਆ, ਕੀ ਰੇਟ ਰਹੂਗਾ?
ਇਹ ਦੇ ਦਾਂਗੇ 62 ਦੀ।
ਠੀਕ ਆ ਬਾਈ, 62,000 ਰੁਪਇਆ ਮੁੱਲ ਆ।
ਹਾਂਜੀ
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਾਈ।
ਹਾਂਜੀ, ਕਰ ਦਾਂਗੇ ਜੀ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ।
ਬਾਕੀ ਠੰਡੀ ਠੰਡੀ।
ਜਿੰਨੇ ਮਰਜ਼ੀ ਵੇਖ ਲਓ, ਐ ਨੀ ਜਿੱਧਰ ਮਰਜ਼ੀ ਬਹਿ ਜਾਓ, ਐ ਨੀ ਕਿ ਛਾੜ ਛੱਪਾ ਮਾਰੂਗੀ ਨਹੀਂ, ਪਹਿਲਣ ਬੱਚੀ ਆ।
ਬਾਕੀ ਠੰਡੀ ਸੀਲ ਬਾਈ ਦਿਖਾਈ ਜਾਂਦਾ ਬਹੁਤ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ। ਪਹਿਲਣ ਵੈਸੀ ਨੇੜੇ ਨਹੀਂ ਲੱਗਣ ਦਿੰਦੀ ਕਈ ਵਾਰਾਂ, ਸਹੀ ਗੱਲ ਆ ਬਾਈ, ਬਹੁਤ ਚੰਗੀ ਆ।
ਸਹੀ ਗੱਲ ਹੈ। ਹਾਂਜੀ।
ਅੱਗੇ ਬਾਈ 3 ਨੰਬਰ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਸਹੀ ਗੱਲ ਆ ਬਾਈ, ਅਡਰ ਕੁਆਲਿਟੀ ਬਹੁਤ ਚੰਗੀ ਆ ਯਾਰ ਇਹਦੀ ਪਹਿਲਾਂ।
ਹਾਂਜੀ, ਦੁੱਧ ਬਹੁਤ ਚੰਗਾ ਪਾਇਆ ਬਾਈ ਇਹਦਾ, 22-23 ਲੀਟਰ ਚੋਇਆ ਵਾ ਮਾਲਕਾਂ ਦੇ ਕਹਿਣ ਦੇ ਅਨੁਸਾਰ।
ਠੀਕ ਆ ਬਾਈ, ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਯਾਰ ਹਨਾ, ਪੀੜੀ ਦੇ ਪਾਵੇ ਵਰਗਾ ਕੱਲਾ ਕੱਲਾ ਨਿਖੜਵਾ ਥਣ ਆ, ਬਾਕੀ ਨਾੜਾਂ ਨੂੜਾਂ ਦੇਖ ਹਨਾ।
ਹਾਂ ਜੀ। ਬਾਕੀ ਆ ਢਿੱਲਾ ਢੁੱਲਾ ਵੇਖੋ ਕਿੰਨੀਆਂ ਪਈਆਂ ਜੀ।
ਸਹੀ ਗੱਲ ਆ ਬਾਈ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਲੈ ਜੂ ਬਾਈ ਇਹ ਵੀ 5-4 ਦਿਨ।
ਠੀਕ ਆ ਬਾਈ, ਦੁੱਧ ਵਾਲੀ ਨਾੜ ਦੇਖ ਸਕਦੇ ਹੋ, ਬਹੁਤ ਚੰਗੀ ਨਾੜ ਆ। ਸਹੀ ਗੱਲ ਕਈ ਵਾਰਾਂ, ਸਹੀ ਗੱਲ ਆ ਬਾਈ, ਬਹੁਤ ਚੰਗੀ ਆ।
ਗੱਲ ਹੈ। ਹਾਂਜੀ।
ਅੱਗੇ ਬਾਈ 3 ਨੰਬਰ।
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਸਹੀ ਗੱਲ ਆ ਬਾਈ, ਅਡਰ ਕੁਆਲਿਟੀ ਬਹੁਤ ਚੰਗੀ ਆ ਯਾਰ ਇਹਦੀ ਪਹਿਲਾਂ।
ਹਾਂਜੀ, ਦੁੱਧ ਬਹੁਤ ਚੰਗਾ ਪਾਇਆ ਬਾਈ ਇਹਦਾ, 22-23 ਲੀਟਰ ਚੋਇਆ ਵਾ ਮਾਲਕਾਂ ਦੇ ਕਹਿਣ ਦੇ ਅਨੁਸਾਰ।
ਠੀਕ ਆ ਬਾਈ, ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਯਾਰ ਹਨਾ, ਪੀੜੀ ਦੇ ਪਾਵੇ ਵਰਗਾ ਕੱਲਾ ਕੱਲਾ ਨਿਖੜਵਾ ਥਣ ਆ, ਬਾਕੀ ਨਾੜਾਂ ਨੂੜਾਂ ਦੇਖ ਹਨਾ।
ਹਾਂ ਜੀ। ਬਾਕੀ ਆ ਢਿੱਲਾ ਢੁੱਲਾ ਵੇਖੋ ਕਿੰਨੀਆਂ ਪਈਆਂ ਜੀ।
ਸਹੀ ਗੱਲ ਆ ਬਾਈ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਲੈ ਜੂ ਬਾਈ ਇਹ ਵੀ 5-4 ਦਿਨ।
ਠੀਕ ਆ ਬਾਈ, ਦੁੱਧ ਵਾਲੀ ਨਾੜ ਦੇਖ ਸਕਦੇ ਹੋ, ਬਹੁਤ ਚੰਗੀ ਨਾੜ ਆ। ਸਹੀ ਗੱਲ ਆ ਬਾਈ, ਬਾਕੀ ਥਣ ਬਹੁਤ ਨਿਖੜਵੇਂ ਹਨਾ।
ਹਾਂਜੀ ਹਾਂਜੀ, ਬਹੁਤ ਸੋਹਣਾ। ਬਾਕੀ ਐ ਜੈਲੀ ਬਹੁਤ ਐ ਨੀ ਕਿ ਛੜ ਛੱਪਾ ਵਾਲੀ ਆ, ਜਿਹੜਾ ਮਰਜ਼ੀ ਬਹਿ ਜਾ ਲੈ।
ਸਹੀ ਗੱਲ ਆ ਬਾਈ ਤੇਰੀ ਗੱਲ, ਸਹੀ ਗੱਲ ਆ, ਠੰਡੀ ਸੀਲ ਤਾਂ ਪੂਰੀ ਆ।
ਹਾਂਜੀ।
ਖੋਲ ਲੈ ਬਾਈ, ਤੋੜ ਕੇ ਦਿਖਾ ਦੋ। ਐਤਕੀ ਕਿੰਨਾ ਕੁ ਦੁੱਧ ਪਾ ਦੂ ਬਾਈ ਤੱਕ?
ਤੱਕ ਬਾਈ ਆਪਾਂ ਤਾਂ ਜਿੰਨਾ ਮਾਲਕਾਂ ਨੇ ਕਿਹਾ 22-23 ਲੀਟਰ, ਚੱਲ ਇੰਨਾ ਕੁ ਬਾਈ 24-25 ਲੀਟਰ ਦਾ ਹੱਕ ਹੈਗਾ ਬਾਈ ਯਾਰ।
ਪਾ ਦੂ ਬਾਈ, ਬਾਕੀ ਅਜੇ ਕੱਚੀ ਕੱਚੀ ਹੈਗੀ ਅਜੇ ਆਰਡਰ ਦੀ।
ਕੱਚੀ ਹੈ ਹਜੇ ਬਾਈ ਯਾਰ, ਸ਼ਾਈਨਿੰਗ ਸ਼ੂਨਿੰਗ ਦੇਖ ਲੈ ਪਿੰਡੇ ਤੇ ਕਿੰਨੀ ਸੋਹਣੀ ਆ।
ਸਹੀ ਗੱਲ ਆ ਬਾਈ, ਸ਼ੈਨਿੰਗ ਸ਼ੂਨਿੰਗ ਬਹੁਤ ਆ, ਇਹ ਨਹੀਂ ਹੈਗਾ ਵੀ ਕਿਸੇ ਪਾਸਿਓਂ
ਹਾਂ, ਹੁਣ ਆਪਾਂ ਨੂੰ ਚੱਲ ਮੋਬਾਈਲ 'ਚ ਘੱਟ ਪਤਾ ਲੱਗਦਾ, ਹੁਣ ਧੁੱਪੇ ਲਿਸ਼ਕੀ ਜਾਂਦੀ ਆ ਵੇਖ।
ਲਿਸ਼ਕੀ ਜਾਂਦੀ ਆ ਬਾਈ, ਕਿਸੇ ਪਾਸਿਓਂ ਨਾ ਆਇਆ ਵੀ ਕੱਦ ਤੋਂ ਛੋਟੀ ਆ, ਕੱਦ ਬਹੁਤ ਆ, ਬਾਕੀ ਚੰਗੀ ਆ।
ਹਾਂ ਹਾਂਜੀ ਹਾਂਜੀ।
ਮੂੰਹੋਂ ਬਾਈ
ਇਹ ਤਾਂ ਪੂਰੇ ਦੰਦ ਇਹਦੇ।
ਪੂਰੇ ਦੰਦ ਹੀ ਹੋਣਗੇ।
ਹਾਂਜੀ, ਜਿਹੜੀ ਹੈਗੀ ਹੈ ਹੈਗੀ ਆ, ਨਹੀਂ ਤਾਂ
ਸਹੀ ਗੱਲ ਆ ਬਾਈ। ਬਾਕੀ ਗੱਲ ਇੱਕ ਹੋਰ ਆ, ਅੱਡਰ ਦੋਨਾਂ ਪਾਸਿਆਂ ਨੂੰ ਪੂਰਾ ਹੈਗਾ, ਉਨੇ ਹੀ ਮੂਹਰ ਨੂੰ ਆ ਉਨੇ ਹੀ ਮਗਰ ਨੂੰ ਆ।
ਪੂਰਾ ਹੀ। ਹਾਂ, ਇਧਰੋਂ ਵਿਖਾ ਦਿਓ, ਵੇਖ ਲਓ, ਕੋਈ ਚੱਕਰ ਨਹੀਂ, ਕੋਈ ਛੜ ਨਹੀਂ, ਛੱਪਾ ਨਹੀਂ। ਆਹ ਥਾਣ ਹੁਣ ਵੇਖ ਲਓ ਆਪ, ਕੁਆਲਿਟੀ ਕਿੱਡੀ ਸੋਹਣੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਚੋਣ ਚਾਣ ਬਾਈ ਪੋਲਾ ਹੋਣਾ ਪੂਰਾ ਹਨਾ।
ਬਹੁਤ ਵਧੀਆ ਬਾਈ, ਆਪਾਂ ਪਾਸ ਕਰਕੇ ਲਿਆਂਦੀ ਆ, ਬਹੁਤ ਸੋਹਣੀ ਮਤਲਬ ਕਿ ਪਾਸ ਹੋਈ ਆ।
ਸਹੀ ਗੱਲ ਆ, ਸਹੀ ਗੱਲ ਆ ਬਾਈ,
ਹੁਣ ਆਹ ਭਰਨਾ, ਜਦੋਂ ਢਿੱਲਾਂ ਕੱਢ ਲਈਆਂ ਉਦੋਂ ਦੱਸੂਗੀ।
ਸਹੀ ਗੱਲ ਆ ਬਾਈ, ਦੱਸਣਾ ਇਹਨੇ ਵੀ ਬਣ ਕੇ ਸੁਣਾ ਇਹਨੇ ਕੁਛ ਅਜੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਇਹਦਾ ਬਾਈ ਦੇਣ ਲੈਣ ਮੁੱਲ ਕੀ ਰਹੂ ਜਾਇਜ਼ ਆ?
ਇਹ ਦੇ ਦਾਂਗੇ 68,000 ਰੁਪਏ ਦੀ ਬਾਈ।
68,000 ਰੁਪਏ ਦੀ ਬਾਈ, ਮਾਣ ਤਾਣ ਹੋ ਜੂ ਮੌਕੇ ਤੇ।
ਹਾਂਜੀ, ਬਾ ਕਰ ਦਾਂਗੇ, ਬਾਕੀ ਜਾਇਜ਼ ਹੀ ਹੁਣ ਐਵੇਂ ਫਾਇਦਾ ਕੀ 75 80 ਮੰਗਣ ਦਾ ਹਨਾ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ।
ਬਾਕੀ ਆਪਾਂ ਬਾਈ ਦੇ ਤੁਹਾਨੂੰ ਨਗ ਤਿੰਨੋਂ ਦਿਖਾਤੇ, ਤਿੰਨਾਂ ਨਗਾਂ ਚੋਂ ਕੋਈ ਵੀ ਨਗ ਕਿਸੇ ਵੀ ਵੀਰ ਦੇ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।